ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਅਖਬਾਰ ਵਿੱਚ ਛਪੀ ਖਬਰ ਦਾ ਰਾਜਪੂਤ ਭਾਈਚਾਰੇ ਨੇ ਕੀਤਾ ਖੰਡਨ। ਕਿਹਾ, ਸਾਡਾ ਕਾਂਗਰਸ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਖਬਰ ਝੂਠੀ ਲਗਵਾਈ। ਚੌਪਾਲ ਰਾਜਪੂਤਾਂ ਦੇ ਹੋਈ ਮੀਟਿੰਗ ਨੂੰ ਵਿਖਾਇਆ ਕਾਂਗਰਸ ਦੀ ਮੀਟਿੰਗ। ਰਾਜਪੂਤ ਬਰਾਦਰੀ ਨੇ ਕਿਹਾ, ਸਾਡੀ ਚੌਪਾਲ ਤੇ ਕੌਂਸਲਰ ਆਏ ਸਨ, ਮਾਨ ਸਨਮਾਨ ਕੀਤਾ ਤੇ ਕਾਂਗਰਸ ਮੀਟਿੰਗ ਦੀਆਂ ਖਬਰਾਂ ਪੜ੍ਹ ਸਾਨੂੰ ਹੈਰਾਨੀ ਹੋਈ।
ਦਾ ਸਤਿਕਾਰ ਕਰ ਠੀਕ ਕਰ ਰਹੇ ਆਪਾਂ, ਬੜਾ ਛੋਟਾ ਉਰੇ ਕੋਈ ਮੀਟਿੰਗ ਦੇ ਵਿੱਚ ਆਇਆ, ਹੁਣ ਉਹਦਾ ਇਹ ਮਤਲਬ ਨਹੀਂ ਨਾ ਕਿ ਆਪਾਂ ਕਾਂਗਰਸ ਪਾਰਟੀ ਜੁਆਇਨ ਕਰ ਲਈ ਜਾਂ ਕਾਂਗਰਸ ਪਾਰਟੀ ਨਾਲ ਆਪਾਂ ਤੁਰ ਪਏ।
ਬਰਾਦਰੀ ਵਿੱਚ ਮੀਟਿੰਗ ਰੱਖੀ ਹੋਈ ਸੀ। ਚਲੋ ਸੰਜੂ ਰਾਣਾ ਜੀ ਨੂੰ ਅਸੀਂ ਬੁਲਾਇਆ ਸੀ, ਉਹਨਾਂ ਨਾਲ ਆ ਗਏ, ਪਰ ਇਹ ਸਾਡਾ ਕੋਈ ਕਾਂਗਰਸ ਨੂੰ ਕੋਈ ਸਮਰਥਨ ਜਾਂ ਕੋਈ ਹੋਰ ਗੱਲ ਕੋਈ ਸਾਡੇ ਖਿਲਾਫ ਹੈ।
ਗੱਲ ਕਰਨਾ ਚਾਹੀਦਾ ਵੀ ਜਿਹੜੀ ਜਿਹੜੀ ਚੀਜ਼ ਪਿੱਛੇ ਮੀਟਿੰਗ ਹੋਈ ਸੀ ਉਹ ਮੁੱਦਾ ਹੋਣਾ ਚਾਹੀਦਾ, ਨਾ ਕਿ ਸਾਡੀ ਫੋਟੋ ਹੋਰ ਕਦੇ ਕਾਂਗਰਸ ਫਲਾਣਾ ਹੋਰ ਜੁਆਇਨ ਕਰ ਲਿਆ, ਫਲਾਣਾ ਕਰ ਲਿਆ। ਇਹ ਗਲਤ ਗੱਲਾਂ ਹੈ, ਇਹ ਗਲਤ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਕਿਸੇ ਵੀ ਵਕਤ ਕੁਰਾਲੀ ਨਗਰ ਕੌਂਸਲ ਚੋਣਾਂ ਦਾ ਬਿਗੁਲ ਵੱਜ ਸਕਦਾ ਹੈ, ਪਰ ਸਿਆਸਤ ਭਖੀ ਹੋਈ ਵੀ ਨਜ਼ਰ ਆ ਰਹੀ ਹੈ ਅਤੇ ਕੁਝ ਲੋਕ ਅਜਿਹੇ ਨੇ ਜੋ ਕਿ ਜਾਣ ਬੁੱਝ ਕੇ ਫੋਟੋਆਂ ਨੂੰ ਵੱਖ-ਵੱਖ ਥਾਵਾਂ ਤੇ ਵਰਤ ਵੀ ਰਹੇ ਨੇ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਦਿਖਾਣ। ਇਹ ਚੌਪਾਲ ਰਾਜਪੂਤ ਠੁੱਲਾ ਬਾਕੇਦਾ ਅ, ਜਿਹੜੀ ਹੈ ਇਹ ਚੌਪਾਲ ਦੀ ਤਸਵੀਰਾਂ ਹੈ ਤੇ ਇੱਥੇ ਤਕਰੀਬਨ ਦਸ ਦਿਨ ਪਹਿਲਾਂ ਇੱਕ ਮੀਟਿੰਗ ਹੋਈ ਸੀ, ਜੋ ਕਿ ਰਾਜਪੂਤ ਭਾਈਚਾਰੇ ਦੀ ਅ, ਜਿਹੜੀ ਮੀਟਿੰਗ ਹੋਈ ਸੀ, ਉਸ ਵਿੱਚੋਂ ਫੋਟੋਆਂ ਵੀ ਖਿੱਚੀਆਂ ਗਈਆਂ ਸਨ, ਪਰ ਉਸ ਫੋਟੋਆਂ ਦੇ ਬਾਅਦ ਅਖਬਾਰਾਂ ਦੇ ਵਿੱਚ ਇਸ ਤਰ੍ਹਾਂ ਖਬਰਾਂ ਲਗਾਈਆਂ ਗਈਆਂ ਕਿ ਕਾਂਗਰਸ ਪਾਰਟੀ ਜੁਆਇਨ ਕਰ ਲਿੱਤੀ ਗਈ ਹੈ ਜਾਂ ਕਾਂਗਰਸ ਪਾਰਟੀ ਨੂੰ ਕਾਫੀ ਗੱਲਾਂ ਵੀ ਆਖੀਆਂ ਗਈਆਂ ਸੀ। ਸਾਡੇ ਨਾਲ ਬਰਾਦਰੀ ਦੇ ਭਾਈ ਸਾਹਿਬ ਨੇ। ਅ, ਸਰ, ਪਹਿਲਾਂ ਆਪਣਾ ਨਾਮ ਦੱਸੋ, ਨਾਮ ਕੀ ਹੈ?
ਮੇਰਾ ਨਾਮ ਹਰਵਿੰਦਰ ਸਿੰਘ ਸਨੀ ਰਾਣਾ ਹੈ। ਮੈਂ ਰਾਜਪੂਤ ਬਰਾਦਰੀ ਤੋਂ ਬਿਲੋਂਗ ਕਰਦਾ। ਉਰੇ ਗਿਆਰਾਂ ਤਰੀਕ ਨੂੰ ਦਿਨ ਸੰਡੇ ਉਰੇ ਇੱਕ ਆਪਣੀ ਰਾਜਪੂਤ ਬਰਾਦਰੀ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਜੋ ਸਰਕਾਰ ਦੀ ਕੋਈ ਪਾਲਿਸੀਆਂ ਆਈਆਂ ਉਹਦੇ ਬਾਰੇ, ਕਿ ਗ੍ਰਾਂਟਸ ਵਗੈਰਾ ਕੁਝ ਵੀ, ਉਹਦੇ ਬਾਰੇ ਮੀਟਿੰਗ ਹੋਈ ਸੀ, ਜਿਹਦੇ ਵਿੱਚ ਕਿ ਫੋਟੋਆਂ ਵੀ ਕਲਿੱਕ ਹੋਈਆਂ ਸੀ। ਉਸ ਫੋਟੋ ਨੂੰ ਅੱਜ ਦੋ ਦਿਨ ਪਹਿਲਾਂ ਅਲੱਗ-ਅਲੱਗ ਨਿਊਜ਼ ਪੇਪਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕਾਂਗਰਸ ਪਾਰਟੀ ਦੀ ਇਲੈਕਸ਼ਨ ਦੀ ਉੱਥੇ ਗ- ਵੱਧ ਚੜ ਕੇ ਸ- ਮਤਲਬ ਪ੍ਰਭਾਵ ਹੋਇਆ ਪਿਆ ਹੈ।
ਤੁਸੀਂ ਕਾਂਗਰਸ ਪਾਰਟੀ ਨੂੰ ਸਪੋਰਟ ਕਰਦੇ ਹੋ?
ਕਾਂਗਰਸ ਪਾਰਟੀ ਨੂੰ ਸਪੋਰਟ ਕਰ ਰਹੀ, ਜਦ ਕਿ ਉਹਦੇ ਕੋਈ ਪਾਰਟੀ ਵਾ ਜਿਹੜੀ ਕੋਈ ਇਹੋ ਜਿਹੀ ਮੀਟਿੰਗ ਨਹੀਂ ਸੀ ਕੋਈ ਵੀ ਪਾਰਟੀ ਦੇ ਰਿਲੇਟਡ। ਇਹ ਇੱਕ ਭਾਈਚਾਰੇ ਔਰ ਸਮਾਜ ਦੀ ਮੀਟਿੰਗ ਸੀ, ਜਿਹਦੇ ਵਿੱਚ ਅਸੀਂ ਇਨਵੋਲਵ, ਸਾਨੂੰ ਬੁਲਾਇਆ ਗਿਆ ਸੀ, ਸਾਰੇ ਅਸੀਂ ਆਪਾਂ ਉਰੇ ਬੈਠੇ ਸੀ।
ਔਰ ਉਹ ਉਸ ਟਾਈਮ ਉੱਥੇ ਫੋਟੋ ਕਲਿੱਕ ਹੋਈਆਂ ਔਰ ਉਹ ਅੱਜ ਉਹ ਦੋ ਦਸ ਦਿਨ ਬਾਅਦ ਨਿਊਜ਼ ਪੇਪਰਾਂ 'ਚ ਦੇਈ ਜਾ ਰਹੀਆਂ ਕਿ ਇਹ ਸਾਰਾ ਗਰੁੱਪ ਜਿੱਤੀ ਪਟਿਆਲਾ ਗਰੁੱਪ ਨਾਲ ਜੁਆਇਨ ਕਰ ਗਏ ਜਾਂ ਕੋਈ ਕਾਂਗਰਸ ਪਾਰਟੀ ਨਾਲ। ਦੇਖੋ, ਉਰੇ ਕੋਈ ਵੀ ਆਏਗਾ, ਸਭ ਦਾ ਬੜੇ ਛੋਟੇ ਦਾ ਸਤਿਕਾਰ ਹੈ, ਹਨਾ? ਸਮਾਜ 'ਚ ਆਪਾਂ ਰਹਿ ਰਹੇ ਆ, ਸਭ ਦਾ ਸਤਿਕਾਰ ਕਰ ਠੀਕ ਕਰ ਰਹੇ ਆਪਾਂ। ਬੜਾ ਛੋਟਾ ਉਰੇ ਕੋਈ ਮੀਟਿੰਗ ਦੇ ਵਿੱਚ ਆਇਆ, ਹੁਣ ਉਹਦਾ ਇਹ ਮਤਲਬ ਨਹੀਂ ਨਾ ਕਿ ਆਪਾਂ ਕਾਂਗਰਸ ਪਾਰਟੀ ਜੁਆਇਨ ਕਰ ਲਈ ਜਾਂ ਕਾਂਗਰਸ ਪਾਰਟੀ ਨਾਲ ਆਪਾਂ ਤੁਰ ਪਏ, ਹਨਾ ਜੀ? ਇਹ ਉਰੇ ਇਹ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਮੀਟਿੰਗ 'ਚ ਵੀ ਕੋਈ ਕਾਂਗਰਸ ਦੀ ਵੋਟਾਂ ਲਈ ਇਕੱਠੇ ਕਰੋ ਜਾਂ ਕਾਂਗਰਸ ਨੂੰ ਵੱਧ ਚੜ੍ਹ ਕੇ ਸਹਿਯੋਗ ਦਿਓ, ਕੋਈ ਇਹੋ ਜਿਹੀ ਰਿਲੇਟਡ ਕੋਈ ਗੱਲਬਾਤ ਨਹੀਂ ਹੋਈ ਸੀ।
ਰਾਣਾ ਜੀ, ਜਿਹੜੀ ਫੋਟੋ ਸੀਗੀ ਉਹ ਖਿੱਚੀ ਕਿਹਨੇ ਸੀਗੀ?
ਉਹ ਫੋਟੋ ਉਰੇ ਕਾਫੀ ਜਣੇ ਸੀ ਕਲਿੱਕ ਕਰਨੇ ਵਾਲੇ, ਹਨਾ, ਜਿਹੜੇ ਮੀਟਿੰਗ 'ਚ ਬੈਠੇ ਸੀ। ਉਰੇ ਵੈਸੇ ਸੰਜੂ ਰਾਣਾ ਜੀ ਨੂੰ ਬੁਲਾਇਆ ਗਿਆ ਸੀ, ਐਮਸੀ ਸਾਹਿਬ ਹੈ ਜੋ, ਉਹਨਾਂ ਨਾਲ ਗੱਲਬਾਤ ਕਰਨੀ ਸੀ। ਚਲੋ ਉੱਥੇ ਹੁਣ ਮੌਕੇ ਤੇ ਸਾਰੇ ਐਮਸੀ ਬੈਠੇ ਸੀ, ਚਲੋ ਚੇਅਰ ਸੀ, ਜਿਹੜਾ ਮੇਨ ਕੌਂਸਲਰ ਪ੍ਰਧਾਨ ਹੈ ਉਹ ਵੀ ਆਏ ਸੀ, ਪਰ ਉਹਦਾ ਇਹ ਮਤਲਬ ਨਹੀਂ ਨਾ ਵੀ ਤੁਸੀਂ ਫੋਟੋ ਕਲਿੱਕ ਕਰਕੇ ਉਹਨੂੰ ਫੋਟੋ ਨੂੰ ਯੂਜ਼ ਕਰੋ ਕਿਤੇ ਜਾ ਕੇ, ਗਲਤ ਨਿਊਜ਼ ਦੋ ਬਣਾ ਕੇ ਉਹਦੇ ਵਿੱਚ। ਚਲੋ ਜੇ ਅਸੀਂ ਕਿਸੇ ਨੂੰ ਪੁੱਛਿਆ ਵੀ ਹੈ ਤਾਂ ਕਹਿ ਰਹੇ ਵੀ ਗਲਤੀ ਨਾਲ ਫੋਟੋ ਦੇ ਹੋਗੀ, ਗਲਤੀ ਨਾਲ ਫੋਟੋ ਦੇ ਤਾਂ ਸਾ- ਚਲੋ ਹੋ ਗਈ, ਨਾਮ ਥੋੜੇ ਗਲਤੀ ਨਾਲ ਚਲੇ ਆਉਂਗੇ ਐਡ ਚ ਬਣ ਕੇ ਵੀ ਉਹ ਨਾਮ ਵੀ ਸਾਰੇ ਸਾਡੇ ਸਾਰੇ ਬੰਦੇ ਦੇ ਨਾਮ ਪੈ ਗਏ ਉਹਦੇ ਚ।
ਤੁਹਾਨੂੰ ਕਿਉਂ ਲੱਗਦਾ ਕਿਸ ਤਰ੍ਹਾਂ ਹੈ ਵੀ ਕਿਹਨੇ ਦੇਈ ਹੋਣੀ ਫੋਟੋ ਇਹ?
ਇਹ ਤਾਂ ਦੇਖੋ ਹੁਣ ਉਹੀ ਦੱਸ ਸਕਦੇ ਨੇ ਵੀ ਫੋਟੋ ਗਈ ਕਿਵੇਂ ਨਿਊਜ਼ ਵਾਲਿਆਂ ਕੋਲ, ਔਰ ਅਲੱਗ-ਅਲੱਗ ਰੋਜ਼ ਵੱਖ-ਵੱਖ ਅਖਬਾਰਾਂ 'ਚ ਲੱਗ ਰਹੀ ਹੈ, ਤਿੰਨ ਦਿਨ ਹੋ ਗਏ ਅਲੱਗ-ਅਲੱਗ ਅਖਬਾਰਾਂ 'ਚ ਨਿਊਜ਼ ਇਹ ਪਈ ਜਾ ਰਹੀ ਹੈ।
ਰਣਜੀਤ ਜਿਹੜਾ ਜਿੱਤੀ ਹੈ ਉਹ ਸਾਬਕਾ ਜ਼ਿਲ੍ਹਾ ਪ੍ਰਧਾਨ ਰਹਿ ਚੁੱਕਿਆ, ਕਿਆ ਤੁਹਾਡੇ ਨਾਲ ਹੈ ਨਹੀਂ ਉਹ? ਤੁਸੀਂ ਕਾਂਗਰਸ ਪਾਰਟੀ 'ਚ ਨਹੀਂ ਹੈ?
ਨਹੀਂ, ਦੇਖੋ ਮੈਂ ਕਿਸੇ ਪਾਰਟੀ ਤੋਂ ਬਿਲੋਂਗ ਨਹੀਂ ਕਰ ਰਿਹਾ, ਠੀਕ ਹੈ ਜੀ। ਮੈਨੂੰ ਦਸ ਸਾਲ ਹੋ ਗਏ ਯੂਨੀਵਰਸਿਟੀ, ਮੈਂ ਸਟੂਡੈਂਟ, ਸਾਡੀ ਇੱਕ ਸਟੂਡੈਂਟ ਫਰੰਟ ਵਿੰਗ ਹੈ, ਸਾਡਾ ਖੁਦ ਦਾ ਵਿੰਗ ਬਣਾਇਆ ਗਿਆ, ਅਸੀਂ ਉੱਥੇ ਹੀ ਉਸੇ ਤਰ੍ਹਾਂ ਕੌਂਸਲ ਲੜ ਰਹੇ ਆ ਰਹੇ ਸੀ, ਕਿਸੇ ਵੀ ਪਾਰਟੀ ਦੇ ਹੱਦ ਤੱਕ ਸਪੋਰਟ ਨਹੀਂ ਲਈ, ਨਾ ਮੈਂ ਉਰੇ ਕਿਸੇ ਪਾਰਟੀ ਨੂੰ ਸਪੋਰਟ ਕਰ ਰਿਹਾ, ਠੀਕ ਹੈ। ਇੱਕ ਉਰੇ ਇੱਕ ਭਾਈਚਾਰੇ 'ਚ ਸਾਡਾ ਇੱਕ ਭਾਈਚਾਰਾ ਹੈ, ਹਨਾ? ਚਲੋ ਸਾਰੇ ਆਪਣੇ ਅਲੱਗ-ਅਲੱਗ ਪਾਰਟੀਆਂ ਨੂੰ ਸਪੋਰਟ ਕਰ ਸਕਦੇ ਆ ਕਿ ਹਰੇਕ ਨੂੰ ਹੱਕ ਹੈ, ਪਰ ਆਪਾਂ ਜਦ ਇੱਕ ਸਮਾਜ 'ਚ ਬੈਠੇ ਉੱਥੇ ਆਪਾਂ ਇੱਕ ਪੋਲਿਟਿਕਸ ਗੱਲ ਨਹੀਂ ਨਾ ਕਰ ਸਕਦੇ, ਉੱਥੇ ਆਪਾਂ ਇੱਕ ਭਾਈਚਾਰੇ ਵਾਲੀ ਗੱਲ ਕਰੂੰਗੇ, ਸਾਂਝ ਵਾਲੀ, ਜਿਸ ਹਿਸਾਬ ਨਾਲ ਸਾਨੂੰ ਬੁਲਾਇਆ ਗਿਆ ਮੁੱਦੇ ਤੇ ਆਪਾਂ ਉਸ ਮੁੱਦੇ ਤੇ ਗੱਲ ਕਰੂੰਗੇ ਨਾ। ਜੇ ਇਹਨਾਂ ਨੇ ਨਿਊਜ਼ ਲਵਾਉਣੀ ਵੀ ਸੀ ਉਸ ਮੁੱਦੇ ਤੇ ਨਿਊਜ਼ ਲਾਉਂਦੇ ਵੀ ਜਿਹੜੀ ਚਪਾਲਾਂ ਨੂੰ ਗ੍ਰਾਂਟਾਂ ਆਈਆਂ ਸਰਕਾਰ ਦੇ, ਉਹਦੇ ਬਾਰੇ ਗੱਲਬਾਤ ਹੋਈ, ਇਹ ਲਵਾਉਣਾ ਇਹਨਾਂ ਦਾ ਫਰਜ਼ ਬਣਦਾ ਸੀ। ਇਹ ਨਹੀਂ ਕਿ ਹਾਂ ਕਾਂਗਰਸ ਪਾਰਟੀ ਨੂੰ ਵੱਧ ਚੜ੍ਹ ਕੇ ਸਹਿਯੋਗ ਮਿਲ ਰਿਹਾ ਇਲੈਕਸ਼ਨ 'ਚ।
ਤੁਹਾਡਾ ਕਾਂਗਰਸ ਪਾਰਟੀ ਨਾਲ ਹੈ ਕਿਤੇ ਰਿਸ਼ਤਾ ਕੋਈ ਕਿਸੇ ਪਾਸੇ?
ਮੇਰਾ ਕੋਈ ਰਿਸ਼ਤਾ ਨਹੀਂ ਹੈ ਕਾਂਗਰਸ ਪਾਰਟੀ ਨਾਲ। ਕੋਈ ਮੈਨੂੰ ਦੱਸ ਦੇਵੇ ਵੀ ਮੇਰਾ ਕਾਂਗਰਸ ਪਾਰਟੀ ਨਾਲ ਕੋਈ ਰਿਲੇਸ਼ਨ ਹੈ ਜਾਂ ਮੈਂ ਪਾ ਕਾਂਗਰਸ ਪਾਰਟੀ ਤੋਂ ਕਦੀ ਕੁਝ ਇਲੈਕਸ਼ਨ ਲੜਿਆ ਜਾਂ ਕੁਝ ਸਪੋਰਟ ਕਰੀ ਹੈ।
ਸਾਡੇ ਨਾਲ ਜਤਿੰਦਰ ਰਾਣਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਤੁਸੀਂ ਕਾਂਗਰਸ ਪਾਰਟੀ ਦੇ ਆਗੂ ਹੋ, ਜਿਹੜਾ ਤੁਹਾਡੀ ਵੀ ਲੱਗਿਆ ਹੈ ਕਹਿੰਦੇ ਕਾਂਗਰਸ ਪਾਰਟੀ।
ਮੈਂ ਕੋਈ ਕਾਂਗਰਸ ਪਾਰਟੀ ਦਾ ਆਗੂ ਨਹੀਂ, ਮੈਂ ਤਾਂ ਬੀਜੇਪੀ ਯੁਵਾ ਮੋਰਚਾ ਦਾ ਪ੍ਰਧਾਨ ਲੱਗਿਆ ਹੋਇਆ ਜੀ। ਮੈਂ ਉਰੇ ਸਾਡੇ ਰਾਜ ਬਰਾ- ਰਾਜਪੂਤ ਬਰਾਦਰੀ ਦਾ ਜਿਹੜੀ ਮੀਟਿੰਗ ਸੀ ਜੀ, ਤਾਂ ਅਸੀਂ ਆਪਣੀ ਬਰਾਦਰੀ ਵਿੱਚ ਮੀਟਿੰਗ ਰੱਖੀ ਹੋਈ ਸੀ। ਚਲੋ ਸੰਜੂ ਰਾਣਾ ਜੀ ਨੂੰ ਅਸੀਂ ਬੁਲਾਇਆ ਸੀ, ਉਹਨਾਂ ਨਾਲ ਆ ਗਏ, ਪਰ ਇਹ ਸਾਡਾ ਕੋਈ ਕਾਂਗਰਸ ਨੂੰ ਕੋਈ ਸਮਰਥਨ ਜਾਂ ਕੋਈ ਹੋਰ ਗੱਲ ਕੋਈ ਸਾਡੇ ਖਿਲਾਫ ਹੈ ਜੀ।
ਮਤਲਬ ਕਾਂਗਰਸ ਨਾਲ ਤਾਂ ਤੁਹਾਡਾ ਕੰਪੀਟੀਸ਼ਨ ਹੁੰਦਾ, ਮੁਕਾਬਲਾ ਹੁੰਦਾ, ਤੁਹਾਨੂੰ ਉਸੇ ਪਾਰਟੀ ਨਾਲ ਜੋੜਤੇ ਆ।
ਹਾਂਜੀ, ਅਸੀਂ ਤਾਂ ਬੀਜੇਪੀ ਜੁਆਇਨ ਕਰੀ ਹੋਈ ਹੈ ਜੀ। ਮੈਂ ਯੁਵਾ ਯੁਵਾ ਮੰਡਲ ਦਾ ਪ੍ਰਧਾਨ ਹਾਂ ਉਹਨਾਂ ਦਾ।
ਜਿਹਨੇ ਫੋਟੋ ਵਰਤੀ ਆ ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹਨੇ ਵੀ ਇਹ ਗੱਲ ਕਰੀ ਹੈ, ਗਲਤ ਕਰੀ ਹੈ।
ਤੇ ਹੋਰ ਸਾਡੇ ਪੱਤਰਕਾਰ ਭਾਈਆਂ ਨੂੰ ਵੀ ਬੇਨਤੀ ਹੈ ਕਿ ਇਹ ਫੋਟੋ ਅੱਗੇ ਨਾ ਅੱਗੇ ਲਾਈ ਨਾ ਜਾਵੇ।
ਤੇ ਜ਼ਰੂਰ ਸਾਡੇ ਨਾਲ ਵੀਰ ਜੀ ਨੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਮੁੱਦੇ ਨੂੰ ਲੈ ਕੇ, ਕਿਉਂਕਿ ਅ, ਜਿਹੜੇ ਬੰਦੇ ਰਾਜਨੀਤੀ 'ਚ ਨਹੀਂ ਸੀਗੇ ਉਹਨਾਂ ਦਾ ਵੀ ਨਾਮ ਪਾਤੇ ਵੀ ਇਹ ਅ, ਜੀਤੀ ਗਰੁੱਪ 'ਚ ਹੈ ਜਾਂ ਕਾਂਗਰਸ ਪਾਰਟੀ ਗਰੁੱਪ 'ਚ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਤਾਂ ਇਹ ਗੱਲ ਕਰਨਾ ਚਾਹੀਦਾ ਵੀ ਜਿਹੜੀ ਜਿਹੜੀ ਚੀਜ਼ ਪਿੱਛੇ ਮੀਟਿੰਗ ਹੋਈ ਸੀ ਉਹ ਮੁੱਦਾ ਹੋਣਾ ਚਾਹੀਦਾ, ਨਾ ਕਿ ਸਾਡੀ ਫੋਟੋ ਹੋਰ ਕਦੇ ਕਾਂਗਰਸ ਫਲਾਣਾ ਹੋਰ ਜੁਆਇਨ ਕਰ ਲਿਆ, ਫਲਾਣਾ ਕਰ ਲਿਆ। ਇਹ ਗਲਤ ਗੱਲਾਂ ਹੈ, ਇਹ ਗਲਤ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਬਿਲਕੁਲ ਨਹੀਂ ਹੋਣੀ ਚਾਹੀਦੀਆਂ ਹੈਗੀਆਂ।
ਅ, ਤੇ ਜ਼ਰੂਰ ਤੁਹਾਨੂੰ ਤਸਵੀਰ ਵੀ ਅ, ਦਿਖਾ ਰਹੇ ਆ ਜੋ ਨਾਲ ਦੀ ਨਾਲ ਅ, ਜੋ ਰੋ- ਜੋ ਰਣਜੀਤ ਸਿੰਘ ਜੀਤੀ, ਜੋ ਕਿ ਨਗਰ ਕੌਂਸਲ ਕੁਰਾਲੀ ਦੇ ਅ, ਪ੍ਰਧਾਨ ਨੇ, ਅ, ਉਹਨਾਂ ਨੇ ਇੱਥੇ ਮੀਟਿੰਗ ਕੀਤੀ ਸੀਗੀ ਤੇ ਬਾਅਦ ਦੇ ਵਿੱਚ ਉਹ ਫੋਟੋਆਂ ਜਿਹੜੀਆਂ ਹੈ, ਉਹ ਵੱਖ-ਵੱਖ ਅਖਬਾਰਾਂ ਦੇ ਵਿੱਚ ਇੰਜ ਲੱਗ ਰਹੀਆਂ ਵੀ ਕਾਂਗਰਸ ਪਾਰਟੀ ਦੇ ਮੀਟਿੰਗ ਹੋਈ, ਕਾਂਗਰਸ ਪਾਰਟੀ ਦੇ ਜੀਤੀ ਪ੍ਰਧਾਨ ਨਾਲ ਜੁੜੇ। ਇਹਨਾਂ ਦਾ ਕਹਿਣਾ ਹੈ ਵੀ ਅਸੀਂ ਕਿਸੇ ਨਾਲ ਨਹੀਂ ਜੁੜੇ। ਹਾਲਾਂਕਿ ਜਤਿੰਦਰ ਜੀ ਨੇ ਕਿਹਾ ਕਿ ਮੈਂ ਬੀਜੇਪੀ ਦਾ ਅਹੁਦੇਦਾਰ ਹਾਂ ਤੇ ਨਾਲ ਜਿਹੜੇ ਹੋਰ ਅ, ਭਾਈਚਾਰੇ ਸੀਗੇ ਉਹ ਕਹਿੰਦੇ ਅਸੀਂ ਸਮਾਜ ਦੀ ਮੀਟਿੰਗ ਸੀਗੀ, ਉਹ ਕਿਸੇ ਰਾ- ਕਾਂਗਰਸ ਪਾਰਟੀ ਦੀ ਮੀਟਿੰਗ ਨਹੀਂ ਸੀ। ਤੁਸੀਂ ਵੀ ਅ, ਜਿਹੜੀ ਹੈ ਇਸ ਗੱਲ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਜ਼ਰੂਰ ਕਿਹੋ ਕਿ ਜੋ ਲੋਕ ਇਹ ਫੋਟੋਆਂ ਖਿਚਵਾ ਕੇ ਅ, ਗਲਤ ਵਾਇਰਲ ਕਰ ਰਹੇ ਨੇ ਅਤੇ ਗਲਤ ਖਬਰਾਂ ਲਵਾ ਰਹੇ ਆ, ਅ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੇ ਨਾਲ ਹੀ ਇਹਨਾਂ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਇਹ ਫੋਟੋ ਅੱਗੇ ਨੂੰ ਕੋਈ ਵੀ ਪੱਤਰਕਾਰ ਭਾਈ ਅੱਗੇ ਨਾ ਲਾਵੇ ਕਿ ਇਹ ਕੋਈ ਕਾਂਗਰਸ ਪਾਰਟੀ ਦੀ ਮੀਟਿੰਗ ਸੀਗੀ, ਇਹ ਬਰਾਦਰੀ ਦੀ ਮੀਟਿੰਗ ਸੀਗੀ ਤੇ ਬਰਾਦਰੀ ਦੀ ਮੀਟਿੰਗ ਇੱਥੇ ਚੌਪਾਲ ਤੇ ਹੁੰਦੀ ਰਹਿੰਦੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।